ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ, ਵੈਸੇ ਤੇ ਸਾਰੇ ਪਬਲਿਕ ਨੂੰ, ਸਾਡੇ ਗੁਰਦਾਸਪੁਰ ਪੰਜਾਬ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਇੱਕ ਸਕੀਮ ਜਿਹੜੀ ਹੈ, ਇੱਕ ਬੜੀ ਧਾਰਮਿਕ ਸਕੀਮ ਹੈਗੀ ਆ, ਕਿਉਂਕਿ ਰਾਜਨੀਤਿਕ ਤੇ ਗੱਲਾਂ ਹੁੰਦੀਆਂ ਰਹਿੰਦੀਆਂ ਨੇ, ਪਰੰਤੂ ਕੋਈ ਬਜ਼ੁਰਗ ਜਿਹੜੇ ਨੇ, ਜਿਹੜੇ ਨਹੀਂ ਇੰਨੇ ਸਕਸ਼ਮ ਹੈਗੇ ਨੇ ਕਿ ਉਹ ਤੀਰਥ ਯਾਤਰਾ ਤੇ ਜਾ ਸਕਣ, ਕੁਝ ਖਰਚੇ ਵੱਲੋਂ ਜਾਂ ਕੁਝ ਵੈਸੇ ਹੀ ਉਹਨਾਂ ਨਾਲ ਕੋਈ ਜਾਣ ਨੂੰ ਤਿਆਰ ਨਹੀਂ ਹੁੰਦਾ, ਪਰੰਤੂ ਸਰਕਾਰ ਨੇ ਉਪਰਾਲਾ ਕੀਤਾ ਹੈ ਕਿ ਅਸੀਂ ਵਧੀਆ ਤੋਂ ਵਧੀਆ ਬੱਸ ਔਰ ਵਧੀਆ ਤੋਂ ਵਧੀਆ ਜਿਹੜੀ ਵਿਵਸਥਾ ਕਰਕੇ ਉਹ ਬਜ਼ੁਰਗਾਂ ਨੂੰ ਜਿਹੜੇ ਕਿ ਕਦੀ ਗਏ ਨਹੀਂ ਹੈ ਆਪਣੇ, ਭਾਵੇਂ ਕੀਰਤਪੁਰ ਸਾਹਿਬ ਗੁਰਦੁਆਰਾ ਸਾਹਿਬ ਹੋਣ, ਭਾਵੇਂ ਕੋਈ ਨੈਣਾ ਦੇਵੀ ਹੋਵੇ, ਭਾਵੇਂ ਕੋਈ ਵੀ ਮੰਦਿਰ ਹੈ, ਕੋਈ ਗੁਰਦੁਆਰਾ ਸਾਹਿਬ ਆ, ਉਹਨਾਂ ਦੇ ਦਰਸ਼ਨ ਕਰਾਵਾਂਗੇ। ਔਰ ਇਹ ਉਪਰਾਲਾ ਸਾਡੀ ਆਮ ਆਦਮੀ ਪਾਰਟੀ ਨੇ, ਸਾਡੇ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਦਿੱਲੀ ਸ਼ੁਰੂ ਕੀਤਾ ਸੀਗਾ, ਹੁਣ ਜਿਹੜਾ ਹੈ ਸਾਡੇ ਮਾਨ ਸਾਹਿਬ ਨੇ ਜਿਹੜਾ ਉਸੇ ਤਰਜ਼ ਦੇ ਉੱਪਰ ਇਹ ਪੰਜਾਬ ਦੇ ਵਿੱਚ ਸ਼ੁਰੂ ਕੀਤਾ ਹੈ। ਔਰ ਇਹ ਜਿੰਨੇ ਵੀ ਸਾਡੇ ਸ਼ਰਧਾਲੂ ਜਾ ਰਹੇ ਨੇ, ਉਹ ਸਾਰੇ ਗੁਰਦਾਸਪੁਰ ਤੋਂ ਨੇ ਔਰ ਸੈਕੰਡ ਬੱਸ 'ਚ ਅਸੀਂ ਅੱਜ ਰਵਾਨਾ ਕਰ ਰਹੇ ਹਾਂ। ਉਹ ਸਾਰੇ ਬਹੁਤ ਧੰਨਵਾਦੀ ਨੇ ਸਰਕਾਰ ਦੇ, ਪੰਜਾਬ ਦੇ ਔਰ ਮਾਨ ਸਾਹਿਬ ਦੇ ਔਰ ਕੇਜਰੀਵਾਲ ਸਾਹਿਬ ਦੇ ਕਿ ਸਾਨੂੰ ਇੱਕ ਸਰਵਣ ਪੁੱਤਰ ਸਮਝ ਕੇ ਜਿਹੜਾ ਹੈ ਸਾਨੂੰ ਇੱਕ ਤੀਰਥ ਯਾਤਰਾ ਕਰਵਾ ਰਹੇ ਨੇ ਸਰਕਾਰ, ਕਿਉਂਕਿ ਸਰਵਣ ਪੁੱਤਰ ਮੈਨੂੰ ਲੱਗਦਾ ਹੈ ਕਿ ਇਹ ਕਿਤਾਬਾਂ 'ਚ ਹੀ ਰਹਿ ਗਿਆ ਸੀ, ਪਰੰਤੂ ਸਹੀ ਸਰਵਣ ਪੁੱਤਰ ਜਿਹੜਾ ਹੈ ਉਹ ਹੁਣ ਮੇਰੇ ਮਾਨ ਸਾਹਿਬ ਨੇ ਔਰ ਸਾਡੇ ਕੇਜਰੀਵਾਲ ਸਾਹਿਬ ਨੇ। ਤਾਂ ਅਸੀਂ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਸਰਕਾਰ ਦਾ ਵੀ ਔਰ ਇਹਨਾਂ ਤੀਰਥ ਯਾਤਰੀਆਂ ਦਾ ਵੀ, ਜਿਨ੍ਹਾਂ ਕਿ ਬੜਾ ਮਾਨ ਸਨਮਾਨ ਵੀ ਪਾਰਟੀ ਨੂੰ ਦੇ ਰਹੇ ਨੇ ਔਰ ਬੜੇ ਵੱਧ ਚੜ੍ਹ ਕੇ ਜਿਹੜਾ ਹੈ ਉਹ ਇਸ ਲਾਭ ਦਾ ਫਾਇਦਾ ਲੈ ਰਹੇ ਨੇ।
ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ।
ਦੇਖੋ ਜੀ, ਗੱਲ ਇੱਦਾਂ ਵੀ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਗੁਰਦਾਸਪੁਰ ਦੇ ਵਾਸੀਆਂ ਨੂੰ ਸਾਡੀ ਆਮ ਪਾਰਟੀ ਵੱਲੋਂ, ਤੇ ਸ਼੍ਰੀ ਰਮਨ ਜੀ ਬਹਿਲ ਵੱਲੋਂ, ਸ਼੍ਰੀ ਭਗਵੰਤ ਮਾਨ ਜੀ ਵੱਲੋਂ, ਸ਼੍ਰੀ ਕੇਜਰੀਵਾਲ ਜੀ ਵੱਲੋਂ ਇੱਕ ਸਕੀਮ ਚਲਾਈ ਗਈ ਹੈ ਪੰਜਾਬ ਲੈਵਲ ਤੇ ਕਿ ਜਿਹੜੇ ਲੋਕ ਆਪਣੇ ਤੀਰਥ ਯਾਤਰਾ ਤੇ ਕਿਸੇ ਤੰਗੀ ਦੇ ਕਾਰਨ, ਕਿਸੇ ਕਾਰਨ ਕਰਕੇ ਨਹੀਂ ਜਾ ਸਕਦੇ, ਉਹਨਾਂ ਨੂੰ ਇਹ ਮੌਕਾ ਵਾ ਬੱਸ ਯਾਤਰਾ ਦਾ ਆਪ ਵੱਲੋਂ ਕਿ ਉਹ ਜਿੱਥੇ ਵੀ ਉਹ ਜਾਣਾ ਚਾਹੁੰਦੇ ਆ, ਬੱਸ ਹਰ ਜਗ੍ਹਾ ਜਾ ਰਹੀ ਹੈ। ਉਹਦੇ ਅੱਜ ਜਿੱਦਾਂ ਅਨੰਦਪੁਰ ਸਾਹਿਬ ਔਰ ਅੰਮ੍ਰਿਤਸਰ ਜਾ ਰਹੀ ਹੈ, ਹਰਿਮੰਦਰ ਸਾਹਿਬ ਵੀ ਜਾ ਰਹੀ ਹੈ। ਤੇ ਉਹਦੇ ਵਾਸਤੇ ਅੱਜ ਬੱਸ, ਤੁਹਾਡੇ ਸਾਹਮਣੇ ਤੁਸੀਂ ਦੇਖਿਆ ਵੀ ਆਮ ਪਾਰਟੀ ਨੇ ਉਪਰਾਲਾ ਕੀਤਾ ਤੇ ਲੋਕੀ ਆਪਣੀ ਤੀਰਥ ਯਾਤਰਾ ਤੇ ਜਾ ਰਹੇ ਨੇ। ਇਹ ਖੁਸ਼ੀ ਵਾਲੀ ਗੱਲ ਹੈ।
ਹੁਣੇ ਚੱਲੀ ਹੈ ਬੱਸ। ਹਾਂਜੀ। ਤੇ ਇਹ ਜੇ ਦੇਖਿਆ ਜਾ ਰਿਹਾ ਕਿ ਲੋਕਾਂ 'ਚ ਬੜਾ ਉਤਸ਼ਾਹ ਵੱਧ ਗਿਆ ਤੀਰਥ ਸਥਾਨਾਂ ਨੂੰ ਲੈ ਕੇ, ਜੋ ਕਿ ਪਹਿਲਾਂ ਟੁੱਟੇ ਹੋਏ ਸੀ, ਇੱਕ ਵਧੀਆ ਉਪਰਾਲਾ ਮੰਨਦੇ ਹੋ ਆਪਣਾ ਤੁਸੀਂ ਪੰਜਾਬ
ਮੈਂ ਕਹਿੰਦਾ ਸਰਕਾਰ ਦਾ? ਇਹ ਬਹੁਤ ਵਧੀਆ ਉਪਰਾਲਾ ਹੈ। ਮੈਂ ਤੁਹਾਨੂੰ ਦੱਸਿਆ ਵੀ ਕਈ ਲੋਕ ਕਈ ਤਰ੍ਹਾਂ, ਕਈ ਕਾਰਨਾਂ ਕਰਕੇ ਨਹੀਂ ਜਾ ਸਕਦੇ, ਬਟ ਇਹ ਕਾਰਨ ਸਾਰੇ ਹੀ, ਜਿੱਦਾਂ ਕਿਸੇ ਨੂੰ ਤੰਗੀ ਹੈ ਪੈਸੇ ਦੀ, ਜਾਂ ਕਿਸੇ ਕੋਲ ਟਾਈਮ ਨਹੀਂ ਹੈ, ਜਾਂ ਕਿਸੇ ਨਾਲ ਕੋਈ ਜਾ ਨਹੀਂ ਸਕਦਾ, ਉਹਦੇ ਕਾਰਨ ਹੈ ਵੀ ਇਹ ਇੱਕ ਇਕੱਠ ਹੋ ਕੇ 43 ਜਾਂ 44 ਜਣੇ ਇੱਕ ਬੱਸ 'ਚ ਜਾਂਦੇ ਨੇ ਤੇ ਇਹ ਸਾਰੇ ਹੀ ਮਤਲਬ ਤੀਰਥ ਤੇ ਜਾ ਰਹੇ ਨੇ। ਤੇ ਜਿਸ ਤਰ੍ਹਾਂ ਵੀ ਕਿਸੇ ਨੂੰ ਕੋਈ ਮਤਲਬ ਨਹੀਂ ਜਾ ਸਕਦਾ, ਉਹਦੇ ਵਾਸਤੇ ਇਹ ਬੜਾ ਵਧੀਆ ਉਪਰਾਲਾ ਹੈ। ਹਾਂਜੀ।
ਸਮਾਂ ਦੇ ਲਈ ਬਹੁਤ ਧੰਨਵਾਦ ਜੀ।
ਧੰਨਵਾਦ।